ਬੀਤੇ ਦਿਨੀ ਪਟਿਆਲਾ ਦੇ ਚੌੜਾ ਪਿੰਡ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਬੱਚਿਆਂ ਦੇ ਪੀਣ ਵਾਲੇ ਪਾਣੀ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਦੀ ਰਿਪੋਰਟ ਆਉਣ ਤੇ ਸੈਂਪਲ ਫੇਲ ਪਾਏ ਗਏ, ਜਿਸ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ ਹੈ। ਇਸ ਮੌਕੇ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਇੱਥੇ ਬੱਚੇ ਫੇਲ ਸੈਂਪਲ ਵਾਲਾ ਪਾਣੀ ਪੀਣ ਲਈ ਮਜਬੂਰ ਹਨ। ਅਧਿਆਪਕ ਤਾਂ ਘਰੋਂ ਪਾਣੀ ਲੈ ਕੇ ਆਉਂਦੇ ਹਨ, ਪਰ ਬੱਚੇ ਕਿੱਥੇ ਜਾਣ।
ਤੇ ਮੇਰਾ ਨਾਮ ਮੁਸਕਾਨ ਬੇਗਮ ਹੈ ਜੀ।
ਕੀ ਦਿੱਕਤ ਆ ਰਹੀ ਹੈ ਜੀ ਉਰੇ? ਕਿਹੜੀ ਕਲਾਸ 'ਚ ਤੁਹਾਡਾ ਬੱਚਾ ਪੜ੍ਹਦਾ?
ਮੇਰਾ ਬੱਚਾ ਪੰਜਵੀਂ ਕਲਾਸ 'ਚ ਪੜ੍ਹਦਾ ਜੀ, ਮੁੰਡਾ ਮੇਰਾ।
ਹੂੰ।
ਪਾਣੀ ਦੀ ਸਭ ਤੋਂ ਜ਼ਿਆਦਾ ਦਿੱਕਤ ਆ ਜੀ, ਕੋਈ ਸਫਾਈ ਨਹੀਂ ਹੈਗੀ ਉਰੇ, ਲੈਟਰਿੰਗ ਬਾਥਰੂਮ ਦੀ, ਖਾਣੇ ਦੀ ਕੋਈ ਵੀ ਉਹ ਨਹੀਂ ਹੈਗੀ ਜੀ ਉਰੇ। ਬੱਚੇ ਐਵੇਂ ਫਿਰਦੇ ਰਹਿੰਦੇ ਆ, ਕੋਈ ਸਟਾਫ ਦੀ ਜ਼ਿੰਮੇਵਾਰੀ ਨਹੀਂ ਹੈਗੀ ਜੀ ਬੱਚੇ ਵਾਸਤੇ।
ਹੂੰ।
ਹਾਂਜੀ।
ਦਿੱਕਤ ਕੀ ਆ ਰਹੀ ਹੈ? ਪੀਣ ਵਾਲੇ ਪਾਣੀ ਦੇ ਵਿੱਚ ਆ ਰਹੀ ਹੈ?
ਪੀਣ ਵਾਲੇ ਪਾਣੀ ਦੀ ਆ ਰਹੀ ਹੈ ਜੀ। ਬੱਚੇ ਜਾਂ ਘਰ ਤੋਂ ਬੋਤਲ ਲੈ ਕੇ ਆਉਂਦੇ ਆ ਅਤੇ ਇੱਕ ਬੋਤਲ ਨਾਲ ਨਹੀਂ ਸਰਦਾ ਜੀ, ਅਤੇ ਫਿਰ ਬੱਚੇ ਆਸ਼ਰਮ 'ਤੇ ਜਾਂਦੇ ਆ ਲੈਣ ਜੀ।
ਹੂੰ।
ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਚੱਲ ਰਹੀ?
ਬਹੁਤ ਟਾਈਮ ਹੋ ਗਿਆ ਜੀ, ਦੋ ਤਿੰਨ ਮਹੀਨੇ ਹੋ ਗਏ। ਅਸੀਂ ਦੋ ਤਿੰਨ ਵਾਰ ਮੈਡਮ ਕੋਲ ਆ ਗਏ ਜੀ ਪਹਿਲਾਂ ਵੀ।
ਕੀ ਕਹਿੰਦੇ ਨੇ ਮੈਡਮ?
ਮੈਡਮ ਕਹਿੰਦੇ ਨੇ ਜੀ ਵੀ ਅਸੀਂ ਉਹ ਕਰਾਂਗੇ, ਵੀ ਕਰਦੇ ਹਾਂ ਗੱਲ, ਪੰਚਾਇਤ ਮੈਂਬਰ ਨਾਲ ਕਰਦੇ ਹਾਂ। ਅਸੀਂ ਪਹਿਲਾਂ ਵੀ ਪੰਚਾਇਤ ਮੈਂਬਰ ਲੈ ਕੇ ਆਏ ਸੀ ਜੀ, ਅਤੇ ਅੱਜ ਵੀ ਫਿਰ ਇਹਨਾਂ ਨੇ ਬੁਲਾਇਆ ਸਾਨੂੰ। ਅਸੀਂ ਬਹੁ ਨਹੀਂ ਜੀ।
ਤੁਸੀਂ ਲਿਖਤੀ ਦਿਆ ਕਦੇ ਇਹਨਾਂ ਨੂੰ?
ਮੈਂ ਮੇਰੀ ਬੇਟੀ ਪੜ੍ਹਦੀ ਹੈ ਇੱਥੇ, ਪੰਜਵੀਂ ਕਲਾਸ 'ਚ ਪੜ੍ਹਦੀ ਹੈ ਅਤੇ ਇੱਥੇ ਬਸ ਉਹੀ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ। ਪਾਣੀ ਦੀ ਇੰਨੀ ਸਮੱਸਿਆ ਹੈ ਨਾ ਕਿ ਘਰੋਂ ਬੋਤਲ ਲੈ ਕੇ ਆਉਂਦੇ ਨੇ, ਇੱਕ ਬੋਤਲ 'ਚ ਕੁਝ ਬਣਦਾ ਨਹੀਂ, ਇੰਨੀ ਗਰਮੀ 'ਚ ਫਿਰ ਆਸ਼ਰਮ 'ਚ ਜਾਂਦੇ ਨੇ। ਤਾਂ ਇੱਥੇ ਕੋਈ ਰੂਲ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਵਾਰੀ ਆ ਚੁੱਕੇ ਹਾਂ, ਜਿਵੇਂ ਕਿ ਮੈਂ ਚੇਅਰਮੈਨ ਹਾਂ, ਚੇਅਰਮੈਨ ਹੋਣ ਦੇ ਨਾਤੇ ਮੈਂ ਕਿੰਨੀ ਵਾਰੀ ਮੈਡਮ ਦੇ ਕੰਨਾਂ ਪਾਈ ਹੈ ਗੱਲ। ਮੈਡਮ ਕਹਿੰਦੇ ਕਿ ਮੈਂਬਰ ਨਾਲ ਗੱਲ ਹੋ ਰਹੀ ਹੈ, ਇਹ ਹੋ ਰਿਹਾ ਹੈ, ਪਰ ਨਹੀਂ, ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ।
ਦਿੱਕਤ ਕੀ ਹੈ ਪਾਣੀ ਦੇ ਵਿੱਚ? ਕੀ ਸਮੈਲ ਆ ਰਹੀ ਹੈ, ਕੀ ਹੋ ਰਿਹਾ?
ਦਿੱਕਤ ਪਾਣੀ ਪਾਣੀ ਵਿੱਚ ਸਮੈਲ ਵੀ ਆ ਰਹੀ ਹੈ, ਜਿਵੇਂ ਚਾਹ ਬਣਾਉਂਦੇ ਹਾਂ, ਚਾਹ ਫਟ ਜਾਂਦੀ ਹੈ, ਦਾਲ ਨਹੀਂ ਰਲਦੀ ਹੈਗੀ ਅਤੇ ਬੱਚੇ ਪਾਣੀ ਪੀ ਵੀ ਰਹੇ ਨੇ।
ਮੇਰੇ ਕੋਲ ਹੁਣੇ ਮੇਰੇ ਇੱਕ ਸਕੂਲ ਦਾ ਮਸਲਾ ਚੌਰੇ ਦਾ ਪਾਣੀ ਦਾ ਪਹੁੰਚਿਆ ਸੀਗਾ, ਜਿਸ ਬਾਰੇ ਮੈਂ ਇੱਕ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਅੱਜ ਸ਼ਾਮ ਤੱਕ ਨਵਾਂ ਸਬਮਰਸੀਬਲ ਬੋਰ ਸ਼ੁਰੂ ਹੋ ਜਾਏਗਾ ਅਤੇ ਪਾਣੀ ਦਾ ਮਸਲਾ ਜਿਹੜਾ ਹੈਗਾ ਉਹ ਤੁਰੰਤ ਹੀ ਹੱਲ ਕਰ ਦਿੱਤਾ ਜਾਏਗਾ। ਵਿਦ ਇਨ ਅ ਵੀਕ ਆਪਾਂ ਇਹਦੇ ਆਰ ਓ ਵਗੈਰਾ ਅਤੇ ਸਾਰਾ ਕੁਛ ਠੀਕ ਕਰਵਾ ਦੇਵਾਂਗੇ।
ਸਕੂਲ ਦੇ ਵਿੱਚ ਪਾਣੀ ਦੀ ਸਮੱਸਿਆ ਥੋੜ੍ਹੇ ਸਮੇਂ ਤੋਂ ਆ ਰਹੀ ਹੈ, ਜਿਸ ਬਾਬਤ ਸਕੂਲ ਦੇ ਵਿੱਚ ਨਵੇਂ ਕਮਰੇ ਦੇ ਉਦਘਾਟਨ ਲਈ ਸਿੱਖਿਆ ਕ੍ਰਾਂਤੀ ਦਾ ਫੰਕਸ਼ਨ ਸੀ, ਜਿਸ ਵਿੱਚ ਐਮ ਐਲ ਏ ਸਾਹਿਬ ਦੇ ਬੇਟੇ ਜਸ਼ਨ ਜੀ ਆਏ ਹੋਏ ਸੀ। ਅਸੀਂ ਉਹਨਾਂ ਨਾਲ ਉਸ ਟਾਈਮ ਮੌਕੇ 'ਤੇ ਉਹਨਾਂ ਨੂੰ ਵੀ ਮੌਕਾ ਦਿਖਾ ਕੇ ਦੱਸਿਆ ਗਿਆ ਸੀ ਬਈ ਸਾਨੂੰ ਪਾਣੀ ਦੀ ਸਕੂਲ 'ਚ ਸਮੱਸਿਆ ਆ ਰਹੀ ਹੈ। ਸਕੂਲ ਦੇ ਵਿੱਚ ਬੱਚਿਆਂ ਦੀ ਸਟਰੈਂਥ ਬਹੁਤ ਜ਼ਿਆਦਾ ਹੈ, ਜ਼ਿਆਦਾਤਰ ਬੱਚੇ ਸਲੱਮ ਏਰੀਏ ਦੇ ਹਨ। ਉਹਨਾਂ ਨੇ ਮੌਕੇ 'ਤੇ ਹੀ ਆਪਣੇ ਪੀ ਏ ਸਾਹਿਬ ਨੂੰ ਫੋਨ ਕਰਕੇ ਸਾਨੂੰ ਆਸ਼ਵਾਸਨ ਪੂਰਾ ਦਿੱਤਾ ਸੀ ਕਿ ਬਹੁਤ ਹੀ ਜਲਦੀ ਆਪਦੇ ਸਕੂਲ 'ਚ ਕੁਛ ਦਿਨਾਂ 'ਚ ਹੀ ਨਵਾਂ ਆਰ ਓ ਅਤੇ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਲਈ ਨਵਾਂ ਬੋਰ ਹੋ ਜਾਵੇਗਾ। ਉਸ ਤੋਂ ਬਾਅਦ ਮੈਂ ਅਤੇ ਮੇਰੇ ਹਸਬੈਂਡ ਨੇ ਐਪਲੀਕੇਸ਼ਨ ਲਿਖ ਕੇ ਉਹਨਾਂ ਦੇ ਦਫ਼ਤਰ 'ਚ ਦਿੱਤੀ। ਦੋ ਤਿੰਨ ਵਾਰ ਅਪਰੋਚ ਵੀ ਕਰਨ ਗਏ ਹਾਂ, ਉਹ ਕਹਿੰਦੇ ਕਿ ਸਾਹਿਬ ਬਿਮਾਰ ਚੱਲ ਰਹੇ ਹੈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।